ਕੀ ਹਾਲ ਆ ਬਾਈ? ਇੱਕ ਤੁਹਾਨੂੰ ਦਿਖਾਉਣੇ ਆ ਸਵਰਾਜ ਸੱਤ ਸੌ ਚੁਤਾਲੀ ਤੇ ਜੋਨਡੀਅਰ ਬਾਵੰਜਾ ਦਸ ਗੇਅਰ ਪ੍ਰੋ ਦਾ ਤੋਰਾ, ਸਾਰੇ ਗੇਅਰਾਂ 'ਚ, ਲੋ 'ਚ ਵੀ, ਹਾਈ 'ਚ ਵੀ। ਦੇਖਦੇ ਆ ਲਾ ਕੇ ਕਿਹੜੇ ਦਾ ਵੱਧ ਹੈ, ਕਿਹੜੇ ਦਾ ਘੱਟ ਹੈ।
ਲਓ ਬਈ, ਅੱਜ ਕਰਦੇ ਆ ਮੁੰਡੇ ਤੋਰਾ ਚੈੱਕ ਸੱਤ ਸੌ ਚੁਤਾਲੀ ਦਾ, ਐਫ ਦਾ ਤੇ ਬਵੰਜਾ ਦਸ ਗੇਅਰ ਪ੍ਰੋ ਦਾ। ਦੋਨਾਂ ਟਰੈਕਟਰਾਂ ਦੇ
ਯਾਰ ਚੱਕਰ ਆ ਯਾਰ ਪਹਿਲੇ ਲੋ ਤੇ।
ਸਾਹਮਣੇ ਦਿਖਾਈ, ਹਜ਼ਾਰ ਚੱਕਰ ਹੀ ਚੁਤਾਲੀ ਦੇ ਆ ਤੇ ਹਜ਼ਾਰ ਹੀ ਚੱਕਰ ਦਿੱਤਾਗਾ।
ਦਿਖਾ ਦੇ ਚੱਕਰ।
ਲਓ ਬਈ, ਚੱਕਰ ਦੇਖ ਲਓ, ਜਮਾ ਹਜ਼ਾਰ ਹੈ। ਕਿਹੜਾ ਗੇਅਰ ਲਾਉਣਾ ਬਾਈ?
ਪਹਿਲਾ ਲੋ ਉਹਦਾ, ਪਹਿਲਾ ਏ।
ਤੂੰ ਇਹ ਲਾ ਲਾ ਪਹਿਲਾਂ। ਪਹਿਲੇ ਇਹ ਚ ਤਾਂ ਚੁਤਾਲੀ ਦਾ ਤੋਰਾ ਵੱਧ ਹੈਗਾ। ਇਹਦਾ ਪਹਿਲਾ ਲੋ ਹੈਗਾ, ਉਹਦਾ ਪਹਿਲਾ ਇਹ ਹੈਗਾ। ਹੁਣ ਲਾਇਆ ਦੋਹਾਂ ਦਾ ਦੂਜਾ ਦੂਜਾ ਲੋ ਆ ਇਹਦਾ, ਇਹਦਾ ਦੂਜਾ ਇਹ ਆ ਜੌਂਡੀਅਰ ਦਾ। ਇਹ ਚ ਵੀ ਚੁਤਾਲੀ ਦਾ ਤੋਰਾ ਵੱਧ ਹੈਗਾ ਜੌਂਡੀਅਰ ਨਾਲੋਂ, ਬਵੰਜਾ ਦਾ ਨਾਲੋਂ। ਦੂਜਾ ਲੋ ਤੇ ਦੂਜਾ ਏ, ਤੀਜਾ ਲੋ, ਤੀਜਾ ਏ। ਬਰਾਬਰ ਕਰੋ ਟਾਇਰ ਬਈ ਜਮਾ। ਚੱਲ ਕੋਚ।
ਲੋਹਾਂ 'ਚ ਸਵਰਾਜ ਦਾ ਤੋਰਾ ਵੱਧਦਾ ਏ ਆਂ ਚ ਇਹ ਆਂ ਦਾ ਮੈਂ ਬੋਲਿਆ ਕਰ, ਸਾਰੀ ਗੱਲ ਸਮਝਾਇਆ ਕਰ।
ਨਹੀਂ, ਇਹ ਅੱਜ ਮਾਤਾ।
ਉਹਦਾ ਤੀਜਾ ਏ ਹੈਗਾ, ਇਹਦਾ ਤੀਜਾ ਲੋ ਹੈਗਾ। ਇਹਦਾ ਕੋਈ ਖਾਸ ਜਿਹਾ ਜਮਾ ਥੋੜਾ ਜਿਹਾ ਫਰਕ ਆ, ਥੋੜਾ ਜਿਹਾ ਸਵਰਾਜ ਦਾ ਤੋਰਾ ਵੱਧ ਹੈਗਾ, ਜ਼ਿਆਦੇ ਆ ਥੋੜਾ ਜਿਹਾ ਗੇਰਾਂ ਦੇ ਮੁਕਾਬਲੇ।
ਉਹ ਚ ਟਾਪ ਚ ਉੱਠਦਾ।
ਉਹਨਾਂ ਦਾ ਨਹੀਂ ਚੌਥਾ ਦੂਜਾ ਸੀ ਕਿਵੇਂ ਨਿਕਲੂ ਕਰੋ।
ਸਵਰਾਜ ਦਾ ਲਾਇਆਗਾ ਟਾਪ ਲੋ, ਟਾਪ ਲੋ ਲਾਇਆ ਬਾਈ, ਟਾਪ ਲੋ ਲਾ ਲਿਆ ਤੇ ਹਜ਼ਾਰ ਚੱਕਰ ਕਰਤਾ ਪੂਰਾ।
ਟਾਪ ਲੋ ਲਾਤਾ ਬਾਈ। ਉਹੀ ਯਾਰ
ਤੂੰ ਨਹੀਂ ਤੂੰ ਲਾ ਬਾਈ ਦੂਜਾ ਬੀ ਲਾ ਲਾ। ਹਾਂ, ਹਜ਼ਾਰ ਚੱਕਰ ਰੱਖੀ ਆਪਦਾ।
ਓਏ ਦੂਜਾ ਵੀ ਲਾਤਾ।
ਦੂਜਾ ਬੀ ਆ ਗਿਆ ਜੌਂਡੀਅਰ ਦਾ ਵੱਡਾ, ਉਹਦਾ ਟਾਪ ਲੋ ਛੋਟਾ ਥੋੜਾ ਜਿਹਾ,
ਪਹਿਲਾ ਟਾਪ ਲੋ ਜਿਹੜਾ, ਦੂਜਾ ਵੀ ਦੂਜਾ ਵੀ ਵੱਡਾ ਉਹਦਾ। ਪਹਿਲਾ ਪਹਿਲਾ ਲਾ ਕੇ ਦੇਖਦੇ ਆ,
ਟਾਪ ਲੋ ਦਾ ਤੋਰਾ ਘੱਟ ਆਗਾ।
ਪਹਿਲਾ ਹਾਈ ਲਾਈ
ਪਹਿਲਾ ਹਾਈ ਲਾਇਆ।
ਉਹਦਾ ਪਹਿਲਾ ਹਾਈ ਦੇਖ ਤੂੰ ਯਾਰ, ਦੂਜਾ ਬੀ ਰੱਖੀ, ਇਹਦਾ ਪਹਿਲਾ ਹਾਈ ਲਾਇਆ। ਸਵਰਾਜ ਦਾ ਪਹਿਲਾ ਹਾਈ ਵੱਡਾ ਹੈਗਾ।
ਦੂਜਾ ਸੀ ਲਾ ਕੇ
ਦੂਜਾ ਸੀ ਲਾਓ ਕੋ ਸਭ, ਦੂਜਾ ਸੀ। ਇਹ ਦੂਜੇ ਸੀ ਦਾ ਤੋਰਾ ਉਹਦੇ ਪਹਿਲੇ ਹਾਈ ਨਾਲੋਂ ਵੱਧ ਹੈਗਾ ਦੂਜੇ ਸੀ ਦਾ।
ਮੈਂ ਕਹਿ ਰਿਹਾ ਸਵਰਾਜ ਦਾ
ਸਵਰਾਜ ਸੱਤ ਸੌ ਚੁਤਾਲੀ ਦਾ ਲਾ ਲਿਆ ਦੂਜਾ ਹਾਈ, ਦੂਜਾ ਹਾਈ ਲਾ ਲਿਆ ਭਾਈ।
ਦੂਜਾ ਹਾਈ ਆ ਬਾਈ।
ਤੇ ਇਹਦਾ ਪਹਿਲਾ ਡੀ ਆ ਜੌਂਡੀਅਰ ਬਵੰਜਾ ਦਸ ਦਾ ਗੇਅਰ ਪ੍ਰੋ ਦਾ। ਹਜ਼ਾਰ ਚੱਕਰ ਆ ਦੋਨਾਂ ਦਾ। ਫਿਰ
ਯਾਰਾ ਕਿਸੇ ਗੇਅਰ ਤੇ ਚੱਕਰ ਨਹੀਂ ਮਾਰਦੇ, ਕਿਸੇ ਗੇਅਰ ਤੇ ਚੱਕਰ ਨਹੀਂ ਮਾਰਦੇ।
ਇਹਨਾਂ ਦਾ ਊਂ ਦਾ ਚੱਕਰ,
ਇੱਕੋ ਜਿਹਾ ਤੋਰਾ ਕਿਸੇ ਚ ਨਹੀਂ। ਹੁਣ ਇਹ ਮੂਰੇ ਲੱਗਦਾ ਦੂਜਾ ਤੇ ਪਹਿਲਾ ਡੀ ਸੀ ਉਹਦਾ।
ਹਾਂ
ਬਸ ਬਰੀਨ ਪਾਓ,
ਇਹਦੇ ਵਿੱਚ ਸਵਰਾਜ ਦਾ ਤੋਰਾ ਵੱਧ ਸੀ ਥੋੜਾ ਜਿਹਾ ਜੌਂਡੀਅਰ ਨਾਲੋਂ।
ਬਹੁਤ ਆ ਬਰੀਨ ਪਾਓ।
ਤੋਰ ਲਏ ਸੀ ਬਾਈ ਆਪਾਂ ਦੋਨੇ ਟਰੈਕਟਰ। ਜੌਂਡੀਅਰ ਜਿਹੜਾ ਬਵੰਜਾ ਦਾ ਗੇਅਰ ਪ੍ਰੋ ਆ, ਇਹਦਾ ਆਪਾਂ ਲਾਇਆ ਸੀ ਪਹਿਲਾ ਏ ਤੇ ਸਵਰਾਜ ਦਾ ਪਹਿਲਾ ਲੋ, ਉਹ 'ਚ ਸਵਰਾਜ ਵੱਧ ਤੁਰਦਾ ਹੈ ਲੋ 'ਚ। ਫਿਰ ਜੌਂਡੀਅਰ ਦਾ ਲਾਇਆ ਸੀ ਦੂਜਾ ਏ ਤੇ ਸਵਰਾਜ ਦਾ ਦੂਜਾ ਲੋ, ਉਹ 'ਚ ਵੀ ਸਵਰਾਜ ਵੱਧ ਤੁਰਦਾ। ਫਿਰ ਤੀਜਾ ਏ ਤੇ ਸਵਰਾਜ ਦਾ ਤੀਜਾ ਲੋ, ਉਹ 'ਚ ਵੀ ਸਵਰਾਜ ਵੱਧ ਤੁਰਦਾ। ਲੋ 'ਚ ਕੁੱਲ ਮਿਲਾ ਕੇ ਸਵਰਾਜ ਵੱਧ ਤੁਰਦਾ। ਫਿਰ ਜੌਂਡੀਅਰ ਦਾ ਲਾਇਆ ਸੀ ਦੂਜਾ ਬੀ ਦੂਜਾ ਵੀ ਹਾਂ। ਤੇ ਸਵਰਾਜ ਦਾ ਲਾਇਆ ਸੀ ਟਾਪ ਲੋ, ਉਹ 'ਚ ਜੌਂਡੀਅਰ ਵੱਧ ਤੁਰਦਾ ਹੈ। ਤੇ ਫਿਰ ਸਵਰਾਜ ਦਾ ਪਹਿਲਾ ਹਾਈ ਕਰਤਾ ਸੀ, ਉਹ 'ਚ ਸਵਰਾਜ ਵੱਧ ਤੁਰਦਾ ਹੈ। ਫਿਰ ਪਹਿਲੇ ਹਾਈ ਨਾਲ ਸਵਰਾਜ ਦੇ ਨਾਲ ਦੂਜਾ ਤੀਜਾ ਤੀਜਾ ਲਾਇਆ ਜਿਹਦਾ ਬੀ ਲਾਇਆ ਸੀ, ਤੀਜਾ ਵੀ ਉਹ 'ਚ ਜੌਂਡੀਅਰ ਮਾੜਾ ਜਿਹਾ ਵੱਧ ਤੁਰਦਾ। ਫੇਰ ਜੌਂਡੀਅਰ ਦਾ ਪਹਿਲਾ ਡੀ ਲਾਇਆ ਸੀ ਤੇ ਸਵਰਾਜ ਦਾ ਦੂਜਾ ਹਾਈ, ਦੋਨਾਂ ਦੇ ਹਜ਼ਾਰ ਹਜ਼ਾਰ ਚੱਕਰ ਸੀ। ਸਵਰਾਜ ਵੱਧ ਤੁਰਦਾ ਪਹਿਲੇ ਡੀ ਨਾਲ ਜੌਂਡੀਅਰ 'ਚ, ਦੂਜੇ ਹਾਈ 'ਚ। ਠੀਕ ਆ ਬਾਈ।